ਲਕਸ਼ਮੀ ਯਾਨੀ ਕਿ ਪੈਸਾ ਹਮੇਸ਼ਾ ਰਹੇਗਾ, ਕਦੇ ਵੀ ਤੰਗੀ ਨਹੀਂ ਆਵੇਗੀ। ਜੇਕਰ ਤੁਹਾਡੇ ਘਰ ਵਿੱਚ ਤੰਗੀ ਹੈ, ਪੈਸਾ ਨਹੀਂ ਰੁਕਦਾ, ਆਉਂਦਾ ਤਾਂ ਹੈ ਪਰ ਪਤਾ ਨਹੀਂ ਚੱਲਦਾ ਕਿ ਕਿੱਥੇ ਲੱਗਦਾ ਹੈ, ਤਾਂ ਤੁਸੀਂ ਇਹ ਚਾਰ ਕੰਮ ਕਰ ਲਵੋ, ਤੁਹਾਡੇ ਘਰ ਪੈਸਾ ਹੀ ਪੈਸਾ ਹੋ ਜਾਵੇਗਾ। ਉਹ ਕਿਹੜੇ ਚਾਰ ਕੰਮ ਨੇ ਜੋ ਤੁਸੀਂ ਕਰਨੇ ਨੇ? ਤਾਂ ਤੁਸੀਂ ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣਿਓ। ਜੇਕਰ ਤੁਹਾਡੇ ਕੋਲ ਪੈਨ, ਪੈਨਸਲ ਜਾਂ ਕਾਪੀ ਹੈ ਤਾਂ ਉਸ ਨੂੰ ਲਿਖ ਲਵੋ। ਜੇਕਰ ਤੁਹਾਡੇ ਘਰ ਦੇ ਵਿੱਚ ਤੁਸੀਂ ਪਹਿਲਾਂ ਹੀ ਇਹ ਚਾਰ ਕੰਮ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਵੇਗੀ, ਕਦੇ ਵੀ ਹੱਥ ਤੰਗ ਨਹੀਂ ਹੋਵੇਗਾ। ਜੇਕਰ ਤੁਸੀਂ ਇਹ ਚਾਰ ਕੰਮ ਨਹੀਂ ਕਰਦੇ ਤਾਂ ਤੁਹਾਡੇ ਘਰ ਦੇ ਵਿੱਚ ਵੀ ਪੈਸਾ ਨਹੀਂ ਰੁਕੇਗਾ। ਪੁਰਾਣੇ ਬਜ਼ੁਰਗਾਂ ਦੇ ਅਨੁਸਾਰ ਸਵੇਰੇ ਸਵੇਰੇ ਲਕਸ਼ਮੀ ਧਰਤੀ ਉੱਤੇ ਆਉਂਦੇ ਨੇ, ਪ੍ਰਵੇਸ਼ ਕਰਦੇ ਨੇ ਧਰਤੀ ਤੇ, ਅਤੇ ਨਾਲ ਹੀ ਦਲਿੱਦਰ ਵੀ ਆਉਂਦਾ ਹੈ। ਇਹ ਦੋਵੇਂ ਹੀ ਲਕਸ਼ਮੀ ਦੇਵੀ ਅਤੇ ਦਲਿੱਦਰ, ਇਹ ਦੋਨੋਂ ਹੀ ਇਕੱਠੇ ਆਉਂਦੇ ਨੇ। ਇਹ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਕਿਸ ਨੂੰ ਆਪਣੇ ਘਰ ਦੇ ਅੰਦਰ ਲੈ ਜਾਣਾ ਚਾਹੁੰਦੇ ਹੋ, ਪ੍ਰਵੇਸ਼ ਕਰਵਾਉਣਾ ਚਾਹੁੰਦੇ ਹੋ। ਤਾਂ ਲਕਸ਼ਮੀ ਅਤੇ ਦਲਿੱਦਰ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਸ ਦੇ ਘਰ ਜਾਣਾ ਚਾਹੋਗੇ? ਤਾਂ ਲਕਸ਼ਮੀ ਜੀ ਨੇ ਚਾਰ ਗੱਲਾਂ ਕਹੀਆਂ। ਪੈਸਾ ਉੱਥੇ ਟਿਕਦਾ ਹੈ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਘਰ ਦੇ ਦਰਵਾਜ਼ੇ ਤੇ, ਜੋ ਮੇਨ ਦਰਵਾਜ਼ੇ ਤੇ ਪਾਣੀ ਛਿੜਕਦਾ ਹੋਵੇ। ਤੁਸੀਂ ਕਈ ਬਜ਼ੁਰਗਾਂ ਨੂੰ ਦੇਖਿਆ ਹੋਵੇਗਾ, ਮਾਤਾਵਾਂ ਨੂੰ, ਕਿ ਘਰ ਦੀ ਸਫਾਈ ਕਰਦੇ ਸਮੇਂ ਬਾਹਰ ਪਾਣੀ ਦਾ ਛਿੱਟਾ ਮਾਰ ਕੇ ਹੀ ਸਫਾਈਆਂ ਕਰਦੀਆਂ ਨੇ। ਕਾਫੀ ਜਗ੍ਹਾ ਦੇ ਵਿੱਚ ਵੀ 2-3 ਬਾਲਟੀਆਂ ਪਾਣੀ ਦੀ ਵੀ ਮਾਰ ਦਿੰਦੇ ਨੇ। ਤਾਂ ਤੁਸੀਂ ਵਹਿਮਾਂ ਦੇ ਵਿੱਚ ਨਹੀਂ ਪੈਣਾ, ਤੁਸੀਂ ਸਿਰਫ ਪਾਣੀ ਦਾ ਛਿੱਟਾ ਦੇ ਕੇ ਆਪਣੇ ਦਰਵਾਜ਼ੇ ਨੂੰ ਪਵਿੱਤਰ ਕਰ ਸਕਦੇ ਹੋ। ਮਾਇਆ ਉੱਥੇ ਹੀ ਆਉਂਦੀ ਹੈ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਘਰ ਦਾ ਦਰਵਾਜ਼ਾ, ਜੋ ਮੇਨ ਦਰਵਾਜ਼ਾ ਹੈ, ਉਸ ਦੇ ਅੱਗੇ ਪਾਣੀ ਦਾ ਛਿੜਕਾਅ ਕਰਦਾ ਹੈ, ਜਾਂ ਕਹਿ ਲਵੋ ਕਿ ਪਾਣੀ ਛਿੱਟਾ ਮਾਰਦਾ ਹੈ, ਉਸ ਘਰ ਦੇ ਵਿੱਚ ਮਾਇਆ ਖੁਸ਼ੀ-ਖੁਸ਼ੀ ਆਉਂਦੀ ਹੈ। ਅਤੇ ਬਜ਼ੁਰਗਾਂ ਦੀ ਇਹ ਵੀ ਗੱਲ ਸੁਣਨ ਚ ਆਈ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪਾਣੀ ਦਾ ਛਿੜਕਾਅ ਕਰਕੇ ਜੇਕਰ ਘਰ ਦੇ ਮੇਨ ਗੇਟ ਤੇ ਦੀਵਾ ਵੀ ਲਗਾਇਆ ਜਾਵੇ ਤਾਂ ਉਸ ਘਰ ਦੇ ਵਿੱਚ ਇੰਨੀ ਮਾਇਆ ਆਉਂਦੀ ਹੈ ਕਿ ਉਹਨਾਂ ਦੀਆਂ 7 ਪੀੜ੍ਹੀਆਂ ਵੀ ਬੈਠ ਕੇ ਖਾ ਸਕਦੀਆਂ ਨੇ। ਇਸ ਤੋਂ ਇਲਾਵਾ ਜੇਕਰ ਤੁਹਾਡੇ ਮੇਨ ਗੇਟ ਤੇ ਤੁਸੀਂ ਪਾਣੀ 2 ਘੜੇ ਭਰ ਕੇ ਰੱਖ ਲਵੋ, ਇੱਕ ਸੱਜੇ ਪਾਸੇ ਤੇ ਇੱਕ ਖੱਬੇ ਪਾਸੇ, ਤਾਂ ਤੁਹਾਡੇ ਘਰ ਕਦੇ ਵੀ ਮਾਇਆ ਦੀ ਦਿੱਕਤ ਨਹੀਂ ਆਵੇਗੀ। ਤੁਸੀਂ ਆਪਣੇ ਘਰ ਦੇ ਵਿੱਚ ਇਹ 3 ਕੰਮ ਜਾਂ 4 ਕੰਮ ਕਰ ਲਿਓ। ਜੇਕਰ ਤੁਸੀਂ ਏਦਾਂ ਨਹੀਂ ਕਰੋਗੇ ਤਾਂ ਤੁਹਾਡੇ ਕੋਲ ਦਲਿੱਦਰ ਆ ਜਾਵੇਗਾ। ਦਲਿੱਦਰ ਦੇ ਵੀ ਕੁਝ ਨਿਯਮ ਹੁੰਦੇ ਹਨ। ਜੇਕਰ ਘਰ ਦੇ ਵਿੱਚ ਮਾਇਆ ਆਉਣ ਦੇ ਕਾਰਨ ਨੇ ਤਾਂ ਦਲਿੱਦਰ ਆਉਣ ਦੇ ਵੀ ਕੁਝ ਕਾਰਨ ਨੇ।
ਅਤੇ ਮਾਇਆ ਦੇ ਪਿੱਛੇ ਪਿੱਛੇ ਦਲਿੱਦਰ ਹੁੰਦਾ ਹੈ। ਦਲਿੱਦਰ ਮਾਇਆ ਨੂੰ ਕਹਿੰਦਾ ਹੈ ਕਿ ਜਿਸ ਘਰ ਦੇ ਬਾਹਰ ਦੀਵਾ ਲੱਗਿਆ ਹੋਵੇ, ਦੀਵਾ ਜਗਦਾ ਹੋਵੇ, ਉਸ ਘਰ ਦੇ ਵਿੱਚ ਮੈਂ ਨਹੀਂ ਜਾਵਾਂਗਾ ਤੇ ਜਿਸ ਘਰ ਦੇ ਵਿੱਚ ਸਫਾਈ ਹੋਵੇਗੀ, ਉਸ ਘਰ ਦੇ ਵਿੱਚ ਮੈਂ ਕਦੇ ਵੀ ਨਹੀਂ ਜਾਵਾਂਗਾ। ਜਿਸ ਘਰ ਦੇ ਵਿੱਚ ਪਾਣੀ ਦੇ ਘੜੇ ਦੋ ਭਰ ਕੇ ਰੱਖੇ ਹੋਣਗੇ, ਤਾਂ ਉਸ ਘਰ ਦੇ ਵਿੱਚ ਵੀ ਮੈਂ ਨਹੀਂ ਪ੍ਰਵੇਸ਼ ਕਰ ਸਕਦਾ। ਜੇਕਰ ਮਾਇਆ ਘਰ ਦੇ ਵਿੱਚ ਆਉਣ ਦੇ 3 ਤੋਂ 4 ਕਾਰਨ ਨੇ, ਤਾਂ ਦਲਿੱਦਰ ਦੇ ਵੀ ਘਰ ਦੇ ਵਿੱਚ ਆਉਣ ਦੇ 3 ਤੋਂ 4 ਕਾਰਨ ਨੇ, ਜੋ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸ ਚੁੱਕੇ ਹਾਂ। ਦਲਿੱਦਰ ਕਹਿੰਦਾ ਹੈ ਕਿ ਜਿਸ ਘਰ ਦੇ ਵਿੱਚ ਲੋਕ ਦੇਰ ਤੱਕ ਸੌਂਦੇ ਨੇ, 10 ਵਜੇ ਤੱਕ ਨਹੀਂ ਉੱਠਦੇ, ਮੈਂ ਉਸ ਘਰ ਦੇ ਵਿੱਚ ਬਿਨਾਂ ਕੁਝ ਸੋਚੇ ਸਮਝੇ ਵੜ ਜਾਂਦਾ ਹਾਂ। ਅਤੇ ਜਿਸ ਘਰ ਦੇ ਵਿੱਚ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਝੂਠੇ ਭਾਂਡਿਆਂ ਦਾ ਢੇਰ ਲੱਗਿਆ ਹੋਵੇ, ਤਾਂ ਉਸ ਘਰ ਦੇ ਵਿੱਚ ਦਲਿੱਦਰ ਆਵੇਗਾ। ਤੇ ਜਿਸ ਘਰ ਦੇ ਵਿੱਚ ਮਾਤਾਵਾਂ ਭੈਣਾਂ ਦਿਨ ਦੇ ਵਿੱਚ ਸੌਂਦੀਆਂ ਹੋਣ, ਤਾਂ ਉਸ ਘਰ ਦੇ ਵਿੱਚ ਵੀ ਦਲਿੱਦਰ ਆਵੇਗਾ। ਤੇ ਜਿਸ ਘਰ ਦੇ ਵਿੱਚ ਲੋਕ ਲੜਾਈ ਕਰਦੇ ਨੇ, ਆਪਣੇ ਘਰ ਵਾਲੇ ਜਾਂ ਘਰ ਵਾਲੀ ਦੇ ਨਾਲ ਲੜਦੇ ਹੋਣ ਜਾਂ ਫਿਰ ਆਪਣੇ ਪਰਿਵਾਰ ਦੇ ਨਾਲ, ਤਾਂ ਉਸ ਘਰ ਦੇ ਵਿੱਚ ਵੀ ਦਲਿੱਦਰ ਆਵੇਗਾ। ਅਤੇ ਜਿਸ ਘਰ ਦੇ ਵਿੱਚ ਮੱਖੀਆਂ, ਮੱਛਰ, ਕੀੜੇ ਮਕੌੜੇ, ਘਰ ਦੇ ਵਿੱਚ ਸਫਾਈ ਨਾ ਕਰਨਾ, ਤਾਂ ਉਸ ਘਰ ਦੇ ਵਿੱਚ 100% ਦਲਿੱਦਰ ਆਵੇਗਾ ਹੀ ਆਵੇਗਾ, ਕਿਉਂਕਿ ਦਲਿੱਦਰ ਨੂੰ ਗੰਦਗੀ ਪਸੰਦ ਹੈ, ਪਰ ਮਾਇਆ ਨੂੰ, ਪੈਸਿਆਂ ਨੂੰ, ਲਕਸ਼ਮੀ ਮਾਂ ਨੂੰ ਹਮੇਸ਼ਾ ਸ਼ੁੱਧਤਾ ਅਤੇ ਪਵਿੱਤਰਤਾ ਪਸੰਦ ਹੁੰਦੀ ਹੈ। ਇਸ ਕਰਕੇ ਮਾਤਾਵਾਂ ਭੈਣਾਂ ਇਹਨਾਂ ਗੱਲਾਂ ਵੱਲ ਖਾਸ ਧਿਆਨ ਦੇਣ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰ ਕਿਸੇ ਇਨਸਾਨ ਦਾ, ਗੁਰੂ ਪਿਆਰੇ ਦਾ ਭਲਾ ਹੋ ਸਕੇ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।